ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਇਤਿਹਾਸ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਜਿਸ ਵੇਲੇ ਸ਼ਾਮ ਦੇ ਸਮੇਂ ਤੱਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਜਿਨ੍ਹਾਂ ਦੇ ਨਾਲ ਤਕਰੀਬਨ 40 ਕੁ ਸਿੰਘ ਅਤੇ ਦੋ ਸਾਹਿਬਜ਼ਾਦੇ ਨੇ, ਚਮਕੌਰ ਦੇ ਵਿੱਚ ਪਹੁੰਚਦੇ ਨੇ। ਚਮਕੌਰ ਨਗਰ ਦੇ ਵਿੱਚ ਪਹੁੰਚ ਕੇ ਇਹ ਇੱਕ ਕੱਚੀ ਗੜ੍ਹੀ, ਕੱਚੀ ਹਵੇਲੀ ਹੈ ਔਰ ਹਵੇਲੀ ਦਾ ਖਾਕਾ ਜਿਹੜਾ ਹੈ ਉਹ ਪਿਆਰਿਓ ਸਤਿਗੁਰੂ ਪਹਿਲਾਂ ਇੱਕ ਵਾਰ ਵੇਖ ਚੁੱਕੇ ਸੀ ਔਰ ਸਿੱਖਾਂ ਨੂੰ ਦੱਸਦੇ ਨੇ ਕਿ ਜਿਸ ਜਗ੍ਹਾ ਤੇ ਆਣਾ ਥਾ ਇਹ ਵਹੀ ਜਗ੍ਹਾ ਹੈ, जहां पर बच्चों को कटवाना है ये वही जगह है। ਕਹਿੰਦੇ ਕਿ ਇਹ ਜਗ੍ਹਾ ਸਤਿਗੁਰੂ ਦੀ ਕਿਰਪਾ ਦੇ ਨਾਲ ਇਸ ਜਗ੍ਹਾ ਤੇ ਪਹਿਲਾਂ ਵੀ ਸਤਿਗੁਰਾਂ ਦਾ ਇੱਕ ਗੇੜਾ ਲੱਗਾ ਸੀ, ਜਿਸ ਵੇਲੇ ਕੁਰੂਕਸ਼ੇਤਰ ਵਾਲੇ ਬੰਨਿਓਂ ਆਏ ਸੀ। ਤੇ ਪਿਆਰਿਓ, ਇਹ ਹਵੇਲੀ ਜਿਹੜੀ ਹੈ ਇਹ ਬੁੱਧੀ ਚੰਦ ਦੀ ਹੈ ਔਰ ਇਸ ਹਵੇਲੀ ਦੇ ਵਿੱਚ ਰਾਤ ਨੂੰ ਸਤਿਗੁਰੂ ਪਹੁੰਚ ਜਾਂਦੇ ਨੇ। ਚਾਰ ਚੁਫੇਰੇ ਉਸੇ ਤਰ੍ਹਾਂ ਹੀ ਘੇਰਾ ਪੈਂਦਾ ਹੈ ਤੇ ਬੜੇ ਦਿਨਾਂ ਤੋਂ ਸਿੱਖ ਭੁੱਖਣ ਭਾਣੇ ਇੱਕ ਸਫ਼ਰ ਦੇ ਥੱਕੇ ਜਦੋਂ ਆ ਕੇ ਉਸ ਗੜ੍ਹੀ ਦੇ ਵਿੱਚ ਪਿਆਰਿਓ ਇੰਟਰ ਹੋ ਗਏ, ਸਤਿਗੁਰੂ ਉੱਪਰ ਗੜ੍ਹੀ ਦੇ ਚੜ੍ਹ ਗਏ, ਸਿੱਖ ਵੀ ਉੱਪਰ ਚੜ੍ਹੇ ਨੇ। ਦੋ ਸਿੱਖ ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ, ਇਹ ਦੋ ਭਰਾ ਨੇ ਸਕੇ। ਇਹ ਦਰਵਾਜ਼ੇ ਤੇ ਪਹਿਰੇਦਾਰੀ ਕਰਦੇ ਨੇ। ਬਾਕੀ ਸਿੱਖ ਜਿਹੜੇ ਨੇ, ਹੁਣ ਆਪ ਜੀ ਨੂੰ ਪਤਾ ਹੈ ਕਿ ਜਿਸ ਵੇਲੇ ਪਿੱਛੇ ਵਹੀਰਾਂ ਲੱਗੀਆਂ ਹੋਣ, ਕੋਈ ਸੌਣ ਦਾ ਪ੍ਰਬੰਧ ਨਹੀਂ ਹੁੰਦਾ, ਕੋਈ ਆਰਾਮ ਦਾ ਪ੍ਰਬੰਧ ਨਹੀਂ ਹੁੰਦਾ, ਕੋਈ ਬਹੁਤਾ ਸਾਜੋ ਸਮਾਨ ਕੋਲ ਨਹੀਂ ਹੁੰਦਾ, ਕੋਈ ਐਸ਼ੋ ਇਸ਼ਰਤ ਨਹੀਂ ਹੁੰਦੀ। ਤੇ ਦਿਨ ਜਿਹੜੇ ਆਪਾਂ ਵੇਖ ਰਹੇ ਹਾਂ ਠੰਡ ਦੇ ਦਿਨ, ਸਿੱਖ ਘੋੜਿਆਂ ਦੀਆਂ ਕਾਠੀਆਂ ਦੇ ਸਿਰਹਾਣੇ ਬਣਾਉਂਦੇ ਨੇ। ਸਿੱਖ ਘੋੜਿਆਂ ਦੀਆਂ ਜਿਹੜੇ ਉੱਪਰ ਕੱਪੜੇ ਪਾਏ ਪਿਆਰਿਓ, ਉਹਨਾਂ ਦੇ ਵਿਛਾਉਣੇ ਬਣਾਉਂਦੇ ਨੇ ਔਰ ਉਹਨਾਂ ਦੇ ਉੱਪਰ ਲੇਟ ਜਾਂਦੇ ਆ। ਕੋਈ ਤਨ ਤੇ ਬਹੁਤੇ ਕੱਪੜੇ ਨਹੀਂ, ਆਰਾਮ ਦੇ ਨਾਲ ਉਵੇਂ ਹੀ। ਸਤਿਗੁਰੂ ਜਿਹੜੇ ਨੇ ਜਾਣੀ ਜਾਣ ਨੇ, ਸਭ ਕੁਝ ਦੇਖ ਰਹੇ ਨੇ, ਘੁੰਮ ਫਿਰ ਕੇ ਸਾਰਾ ਜਾਇਜ਼ਾ ਲੈ ਰਹੇ ਨੇ। ਪਿਆਰਿਓ, ਬੱਚੇ ਵੀ ਸਾਹਿਬਜ਼ਾਦੇ ਜਿਹੜੇ ਨੇ ਟਿਕੇ ਹੋਏ ਨੇ, ਸਾਰਿਆਂ ਦੇ ਮੁਖਾਂ ਨੂੰ ਨਿਹਾਰ ਰਹੇ ਨੇ, ਸਿੱਖਾਂ ਦੇ ਮੁਖਾਂ ਨੂੰ ਨਿਹਾਰ ਰਹੇ ਨੇ। ਔਰ ਇਹੀ ਬਚਨ ਸਤਿਗੁਰੂ ਅੱਗੇ ਕਰ ਰਹੇ ਨੇ ਕਿ ਜਿਹੜੇ ਮੇਰੇ ਸਿੱਖ ਨੇ, ਜਿਹੜੇ ਅੱਜ ਮੈਨੂੰ ਨਜ਼ਰ ਆਉਂਦੇ, ਕੱਲ੍ਹ ਨੂੰ ਨਜ਼ਰ ਨਹੀਂ ਆਉਂਦੇ। ਇਹਨਾਂ ਸਾਰਿਆਂ ਨਾਲੇ ਇਸ ਦੁਨੀਆ ਦੇ ਵਿੱਚੋਂ ਵਿਛੜ ਜਾਣਾ ਹੈ, ਘਮਸਾਨ ਦਾ ਯੁੱਧ ਹੋਣਾ ਹੈ। ਸੋ ਸਾਰਾ ਸਿਸਟਮ ਦੇਖਦੇ ਦੇਖਦੇ ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲੇ ਦੇ ਜਾਪ ਹੋਏ। ਪਿਆਰਿਓ, ਭਾਈ ਜੀਵਨ ਸਿੰਘ ਦਾ ਜਿਹੜਾ ਛੋਟਾ ਭਰਾ ਸੰਗਤ ਸਿੰਘ ਅੰਮ੍ਰਿਤ ਵੇਲੇ ਉੱਠ ਕੇ ਨਗਾਰਾ ਵਜਾਇਆ। ਫੌਜਾਂ ਵੀ ਤਿਆਰ ਬਰ ਤਿਆਰ ਹੋ ਗਈਆਂ ਔਰ ਜੰਗ ਯੁੱਧ ਦੇ ਬਿਗਲ ਵੱਜਣੇ ਸ਼ੁਰੂ ਹੋਏ, ਚਾਰ ਚੁਫੇਰੇ ਤਿਆਰੀਆਂ ਸ਼ੁਰੂ ਹੋ ਗਈਆਂ। ਹੁਣ ਇੱਕ ਬੰਨੇ ਪਿਆਰਿਓ 10 ਲੱਖ ਦਾ ਘੇਰਾ ਹੋਵੇ, ਇੱਕ ਬੰਨੇ ਗੁਰੂ ਸਾਹਿਬ, ਦੋ ਸਾਹਿਬਜ਼ਾਦੇ ਤੇ 40 ਸਿੰਘ ਹੋਣ, ਇਸ ਨੂੰ ਅਸਾਵੀਂ ਜੰਗ ਕਹਿੰਦੇ ਆ, ਅਸਾਵੀਂ, ਬਰੋਬਰ ਦੀ ਨਹੀਂ। ਕਹਿੰਦੇ ਨੇ ਜਿਸ ਵੇਲੇ ਹਜ਼ਰਤ ਮੁਹੰਮਦ ਸਾਹਿਬ ਦਾ ਜੰਗ ਹੋਇਆ ਨਾ, ਉਹਦੇ ਕੋਲ 3000 ਫੌਜ ਸੀ, ਦੂਜੇ ਬੰਨੇ 5000 ਸੀ, ਤੇ ਅੱਲਾ ਦੇ ਅੱਗੇ ਕੁਰਲਾ ਉੱਠਿਆ, ਰੋ ਪਿਆ, ਕਹਿਣ ਲੱਗਾ ਮੇਰੇ ਕੋਲ 3000, ਉਧਰ 5000, ਤੇ ਸਾਡਾ ਕੀ ਬਣੇਗਾ? ਯਾਨੀ ਕਿ ਹਜ਼ਰਤ ਮੁਹੰਮਦ ਰੋ ਪਿਆ। ਇੱਧਰ 40 ਸਿੱਖ ਨੇ ਤੇ 10 ਲੱਖ ਫੌਜ ਦਾ ਘੇਰਾ ਹੈ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚੜ੍ਹਦੀਆਂ ਕਲਾਂ ਦੇ ਵਿੱਚ ਜੈਕਾਰੇ ਛੱਡਦੇ ਪਏ।
ਵਿਉਂਤਬੰਦੀ ਹੋਈ ਕਿ ਪੰਜਾਂ ਪੰਜਾਂ ਸਿੰਘਾਂ ਦਾ ਜਿਹੜਾ ਜਥਾ ਹੈ, ਉਹ ਜੰਗ ਦੇ ਮੈਦਾਨ ਦੇ ਵਿੱਚ ਜਾਵੇਗਾ। ਵਾਰੀ-ਵਾਰੀ ਇਹ ਸਿੰਘ ਜਾਣਗੇ ਔਰ ਉੱਪਰ ਸਤਿਗੁਰੂ ਆਪਣੇ ਤੀਰ ਸੰਭਾਲ ਕੇ ਬੈਠੇ ਹੋਏ ਨੇ। ਹੁਣ ਜਿਸ ਵੇਲੇ ਪਿਆਰਿਓ ਹੱਲਾ ਹੋਇਆ ਤੇ ਗੁਰੂ ਸਾਹਿਬ ਨੇ ਵੀ ਤੀਰਾਂ ਦੀ ਵਰਖਾ ਸ਼ੁਰੂ ਕਰ ਦਿੱਤੀ। ਤੇ ਪਿਆਰਿਓ, ਜਿਹੜੇ ਸਤਿਗੁਰੂ ਦੇ ਕੋਲ ਤੀਰ ਸੀ ਨਾ, ਕਹਿੰਦੇ ਨੇ ਕਿ 1.25 ਤੋਲਾ ਸੋਨਾ ਤੀਰ ਦੀ ਮੁਖੀ ਦੇ ਅੱਗੇ ਲੱਗਾ ਹੁੰਦਾ ਸੀ। ਕਿੱਡੇ ਦਿਆਲੂ, ਕਿੱਡੇ ਦਿਆਲਤਾ ਵਾਲੇ ਮਹਾਰਾਜ ਹੋਣਗੇ ਵੇਖੋ, ਕਿ ਜੇ ਕੋਈ ਜ਼ਖਮੀ ਹੋ ਜਾਵੇ ਆਪਣਾ ਇਲਾਜ ਕਰਾ ਲਵੇ, ਜੇ ਕੋਈ ਪੂਰਾ ਹੋ ਗਿਆ ਤੇ ਉਹਦਾ ਦਾਹ ਸੰਸਕਾਰ ਹੋ ਸਕੇ ਉਸ ਖਰਚੇ ਦੇ ਨਾਲ, ਚਾਹੇ ਦੁਸ਼ਮਣ ਹੈ ਚਾਹੇ ਕੋਈ ਅਨਭੋਲ ਹੈ। ਕਿੱਡੀ ਵੱਡੀ ਗੱਲ ਹੈ। ਹੁਣ ਤੀਰਾਂ ਦੀ ਉਧਰੋਂ ਉਧਰੀ ਵਾਛੜ ਹੋਣੀ ਸ਼ੁਰੂ ਹੋਈ ਪਿਆਰਿਓ, ਤੇ ਦੂਜੇ ਬੰਨੇ ਦਲਸ਼ੇਰ ਖਾਨ ਜਿਹਨੇ ਪਹਿਲਾ ਹੱਲਾ ਕੀਤਾ, ਦਲਸ਼ੇਰ ਖਾਨ ਚੜ੍ਹ ਕੇ ਆਇਆ ਔਰ ਗੁਰੂ ਸਾਹਿਬ ਨੇ ਤੀਰਾਂ ਦੇ ਨਾਲ ਚਿੱਤ ਕਰਕੇ ਉਹਨੂੰ ਪਿੱਛੇ ਮੋੜਿਆ ਤੇ ਉਹਦੀ ਫੌਜ ਵੀ ਪਿੱਛੇ ਭੱਜ ਗਈ ਹੈ। ਦੂਜਾ ਹੱਲਾ ਪਿਆਰਿਓ ਕੀਤਾ ਨਾਹਰ ਖਾਨ ਨੇ। ਨਾਹਰ ਖਾਨ ਨੇ ਪੌੜੀ ਲਾਈ ਹੈ ਗੜੀ ਨੂੰ ਸਾਈਡ ਤੋਂ, ਪੌੜੀ ਦੇ ਉੱਤੇ ਦੀ ਚੜ੍ਹਦਾ ਆ ਰਿਹਾ ਹੈ ਤੇ ਸਤਿਗੁਰੂ ਨੇ ਇੱਕ ਤੀਰ ਉਸ ਨੂੰ ਵੀ ਬਖਸ਼ਿਸ਼ ਕਰ ਦਿੱਤਾ। ਨਾਹਰ ਖਾਨ ਵੀ ਮਾਰਿਆ ਗਿਆ ਪਿਆਰਿਓ। ਤੇ ਤੀਜਾ ਆਇਆ ਖਵਾਜਾ ਖਿਜਰ ਖਾਨ। ਹੁਣ ਜਦੋਂ ਇਹ ਜਰਨੈਲ ਆਇਆ, ਇਹਦੀ ਫੌਜ ਅੱਗੇ ਕੁਮਕ ਆਈ ਹੈ, ਤੇ ਪਿਆਰਿਓ ਇਹ ਬਚਦਾ ਹੈ ਕਿਤੇ ਮੇਰੇ ਤੀਰ ਗੁਰੂ ਸਾਹਿਬ ਦਾ ਵੱਜ ਨਾ ਜਾਵੇ। ਸਾਈਡ ਤੇ ਹੋ ਗਿਆ, ਉੱਥੋਂ ਹੀ ਡਿੱਗਾ ਪਿਛਾਂ ਭੱਜ ਗਿਆ। ਤੇ ਗੁਰੂ ਸਾਹਿਬ ਕਹਿਣ ਲੱਗੇ, ਖਵਾਜਾ ਮਰਦੂਦ, ਕਿਤੇ ਇੱਕ ਤੀਰ ਤੂੰ ਵੀ ਲੈ ਜਾਨੋ ਤੇ ਲੇਖਾ ਤੇਰਾ ਵੀ ਸਾਫ਼ ਹੋ ਜਾਂਦਾ, ਇੱਥੇ ਭਟਕਦਾ ਫਿਰੇਂਗਾ ਦੁਨੀਆ ਦੇ ਉੱਤੇ। ਸੋ ਪਿਆਰਿਓ, ਕਹਿਣ ਦਾ ਭਾਵ ਇਸੇ ਤਰ੍ਹਾਂ ਹੀ ਯੁੱਧ ਦਾ ਮੈਦਾਨ ਜ਼ੋਰਾਂ ਦੇ ਉੱਤੇ ਹੈ। ਹੁਣ ਵਾਰੀ ਆਈ ਹੈ ਸਿੰਘਾਂ ਦੀ ਬਾਹਰ ਜਾਣ ਦੀ। ਸਾਹਿਬਜ਼ਾਦਾ ਅਜੀਤ ਸਿੰਘ ਆਗਿਆ ਮੰਗਦੇ ਨੇ, ਪਿਤਾ ਜੀ ਜੰਗ ਵਿੱਚ ਜਾਣ ਦੀ ਆਗਿਆ ਬਖਸ਼ਿਸ਼ ਕਰੋ।
ਚੜ੍ਹਦੀ ਕਲਾ ਨਾਲ ਗੁਰੂ ਸਾਹਿਬ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਤਿਆਰ ਬਰ ਤਿਆਰ ਕਰਦੇ ਨੇ। ਹੱਥੀਂ ਕਲਗੀ ਤੋੜਾ ਲਾਉਂਦੇ ਨੇ, ਹੱਥੀਂ ਸਜਾਉਂਦੇ ਨੇ ਤੇ ਪਿਆਰਿਓ, ਪੰਜ ਸਿੰਘ ਨਾਲ ਦੇ ਕੇ ਉਸ ਨੂੰ ਤਿਆਰ ਕਰਦੇ ਨੇ। ਤੇ ਸਤਿਗੁਰੂ ਦੇ ਅੱਗੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਖਲੋਂਦਾ ਹੈ, ਕਹਿੰਦਾ, "नाम का अजीत हूँ, जीता ना जाऊंगा। अगर जीता गया तो वापस नहीं आऊंगा।" ਸਤਿਗੁਰੂ ਥਾਪੜੇ ਦਿੰਦੇ ਨੇ ਤੇ ਕਹਿਣ ਲੱਗੇ, "ਅਜੀਤ ਸਿੰਘਾ, ਤੂੰ ਯੁੱਧ ਦੇ ਵਿੱਚ, ਰਣ ਤੱਤੇ ਦੇ ਵਿੱਚ ਆਪਣੇ ਹੱਥ ਵਿਖਾਉਣੇ ਨੇ ਤੇ ਜਿਸ ਵੇਲੇ ਤੇਰਾ ਆਖਰੀ ਸਮਾਂ ਆਵੇ ਨਾ, ਤੇ ਤੂੰ ਮੁਖ ਮੇਰੇ ਵੱਲੇ ਕਰ ਲਵੀਂ।" ਪਿਆਰਿਓ, ਸੰਜੋਵਾਂ ਦੇ ਵਿੱਚ ਅੱਗੇ ਮੜ੍ਹੇ ਹੋਏ ਨੇ ਤੇ ਜਦੋਂ ਗੁਰੂ ਸਾਹਿਬ ਤੋਂ ਥਾਪੜਾ ਲੈ ਕੇ ਅਜੀਤ ਸਿੰਘ ਘੋੜੇ ਤੇ ਸਵਾਰ ਹੋ ਕੇ ਪੰਜਾਂ ਸਿੰਘਾਂ ਦੇ ਨਾਲ ਕਿਲ੍ਹੇ ਦੇ ਵਿੱਚੋਂ ਪਿਆਰਿਓ ਬਾਹਰ ਜਾ ਕੇ ਜੰਗੇ ਮੈਦਾਨ ਦੇ ਵਿੱਚ ਜੂਝਦੇ ਨੇ ਤੇ ਉਧਰੋਂ ਰੌਲਾ ਇਹ ਪੈ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਆ ਰਿਹਾ, ਫੜ ਲਈਏ ਹੱਥੋਂ ਹੱਥੀਂ। ਤੇ ਜਿਹੜੇ ਉਹਨਾਂ ਦੇ ਸੂਬੇਦਾਰ ਨੇ, ਉਹਨਾਂ ਦੇ ਮਨ ਦੇ ਵਿੱਚ ਇਹ ਹੈ ਕਿ ਮੈਂ ਮਾਰਾਂਗਾ ਤੇ ਮੈਨੂੰ ਵੱਡਾ ਇਨਾਮ ਮਿਲੇਗਾ, ਦੂਜਾ ਕਹਿੰਦਾ ਮੈਂ ਮਾਰਾਂਗਾ, ਮੈਨੂੰ ਵੱਡਾ ਇਨਾਮ ਪ੍ਰਾਪਤ ਹੋਵੇਗਾ। ਪਿਆਰਿਓ, ਘੋੜੇ ਤੇ ਆਉਂਦਿਆਂ ਹੀ ਤੀਰਾਂ ਦੀ ਵਾਛੜ ਇੱਕ ਦੂਜੇ ਵੱਲੇ ਸ਼ੁਰੂ ਹੋ ਗਈ। ਅਖੀਰ ਜਦੋਂ ਭੱਥੇ ਦੇ ਵਿੱਚੋਂ ਤੀਰ ਖਤਮ ਹੋਏ ਪਿਆਰਿਓ, ਤੇ ਨੇਜਾ ਸੂਤ ਲਿਆ, ਤਲਵਾਰ ਸੂਤ ਲਈ ਹੈ। ਤੇ ਜਿਹੜਾ ਨੇਜਾ ਸੀ ਪਿਆਰਿਓ, ਉਸ ਵੇਲੇ ਉਹਦੇ ਸਾਹਮਣੇ ਆ ਗਿਆ ਅਨਵਰ ਖਾਨ। ਅਨਵਰ ਖਾਨ ਜਿਹੜਾ ਹੈ, ਉਹ ਸਾਰਾ ਲੋਹੇ ਦਾ ਜੜਿਆ ਹੋਇਆ ਹੈ, ਲੋਹੇ ਦੀ ਸੰਜੋ ਉਹਨੇ ਪਹਿਨੀ ਹੋਈ ਹੈ, ਜਿਸ ਦੇ ਵਿੱਚ ਜਾਣੀ ਕਿ ਕਿਸੇ ਵੀ ਤਰੀਕੇ ਕੋਈ ਹਥਿਆਰ ਇੰਟਰ ਨਹੀਂ ਕਰ ਸਕਦਾ। ਪਰ ਪਿਆਰਿਓ, ਜਿਸ ਵੇਲੇ ਅਜੀਤ ਸਿੰਘ ਦੇ ਨਾਲ ਮੁਕਾਬਲਾ ਹੁੰਦਾ ਹੈ, ਇੰਨੇ ਜ਼ੋਰ ਦੇ ਨਾਲ ਉਹ ਖਿੱਚ ਕੇ ਬਰਛੀ ਮਾਰਦੇ ਨੇ ਕਿ ਸੰਜੋ ਦੇ ਵਿੱਚ ਦੀ ਪਾਰ ਹੋ ਕੇ ਬਰਛੀ ਅਗਲੇ ਬੰਨੇ ਨਿਕਲ ਜਾਂਦੀ ਹੈ। ਤੇ ਜਦੋਂ ਵਾਪਸ ਬਰਛੀ ਖਿੱਚਦੇ ਨੇ ਪਿਆਰਿਓ, ਤੇ ਫਿਰ ਜਿਹੜਾ ਉਹਦਾ ਫਲ ਸੀ ਬਰਛੀ ਦਾ, ਉਹ ਟੁੱਟ ਜਾਂਦਾ, ਕੱਲੀ ਲੱਕੜ ਹੱਥ 'ਚ ਰਹਿ ਜਾਂਦੀ। ਇਤਨੇ ਜੋਸ਼, ਇਤਨੇ ਜੁਝਾਰੂ। ਹੁਣ ਇਸ ਜੰਗ ਦੇ ਵਿੱਚ ਜਿਸ ਵੇਲੇ ਬਰਛੀ ਟੁੱਟ ਜਾਂਦੀ ਪਿਆਰਿਓ, ਫਿਰ ਉਹ ਤਲਵਾਰ ਸੂਤਦੇ ਨੇ। ਇੰਨੇ ਚਿਰ ਨੂੰ ਇਤਨੇ ਕੁ ਫੱਟ ਨੇ ਸਰੀਰ ਦੇ ਉੱਤੇ ਪਿਆਰਿਓ, 397 ਫੱਟ ਭਾਈ ਅਜੀਤ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਦੇ ਲੱਗਦੇ ਨੇ। ਤੇ ਫਿਰ ਇੱਕ ਜਿਹੜਾ ਜਲਾਲੁਦੀਨ ਸੀ ਨਾ, ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਕਲਮ ਕੀਤਾ ਸੀ ਦਿੱਲੀ, ਉਹਦਾ ਜਿਹੜਾ ਪੋਤਰਾ ਹੈ ਪਿਆਰਿਓ, ਉਹ ਫਿਰ ਵਾਰ ਕਰਦਾ ਹੈ ਪਿੱਠ ਪਿੱਛੇ ਬਰਛੀ ਦਾ। ਉਹ ਬਰਛੀ ਭਾਈ ਅਜੀਤ ਸਿੰਘ ਦੇ ਪਿੱਠ ਦੇ ਵਿੱਚੋਂ ਵੱਜ ਕੇ ਛਾਤੀ ਦੇ ਵਿੱਚ ਦੀ ਨਿਕਲ ਜਾਂਦੀ ਹੈ, ਘੁੰਮ ਕੇ ਮੂੰਹ ਗੁਰੂ ਸਾਹਿਬ ਵੱਲੇ ਹੁੰਦਾ ਹੈ। ਔਰ ਉਸ ਵੇਲੇ ਜਿਸ ਵੇਲੇ ਉਹ ਡਿੱਗਦੇ ਨੇ ਤੇ ਗੁਰੂ ਸਾਹਿਬ ਉੱਚੀ ਮਮਟੀ ਦੇ ਉੱਤੇ ਚੜ੍ਹ ਕੇ ਸਤਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ ਤੇ ਉੱਚੀ ਸਾਰੀ ਜੈਕਾਰਾ ਲਾਉਂਦੇ ਨੇ। ਹੁਣ ਇਸੇ ਤਰ੍ਹਾਂ ਹੀ ਜੁਝਾਰ ਸਿੰਘ ਨੇ ਆਗਿਆ ਮੰਗੀ ਹੈ। ਜੁਝਾਰ ਸਿੰਘ ਵੀ ਪੰਜਾਂ ਸਿੰਘਾਂ ਦੇ ਨਾਲ ਪਿਆਰਿਓ ਜੰਗੇ ਮੈਦਾਨ ਦੇ ਵਿੱਚ ਜੂਝਣ ਲਈ ਆਗਿਆ ਮੰਗਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸੇ ਤਰ੍ਹਾਂ ਤਿਆਰ ਬਰ ਤਿਆਰ ਕਰਦੇ ਨੇ ਤੇ ਜੁਝਾਰ ਸਿੰਘ ਵੀ ਉਸ ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਨ ਵਾਸਤੇ ਕਾਹਲੇ ਨੇ, ਜੰਗੇ ਮੈਦਾਨ ਵਿੱਚ ਉਤਰ ਜਾਂਦੇ ਨੇ। ਹੁਣ ਗੱਲਾਂ ਵਾਲੇ ਕਈ ਬੜੀਆਂ ਗੱਲਾਂ ਜਿਵੇਂ ਬਣਾਉਂਦੇ ਨੇ, ਇਤਿਹਾਸਕਾਰ ਗਲਤ ਵੀ ਲਿਖ ਦਿੰਦੇ ਨੇ ਕਿ ਪਾਣੀ ਮੰਗਦਾ ਜੁਝਾਰ ਸਿੰਘ। ਪਿਆਰਿਓ, ਐਸਾ ਕਿਤੇ ਹੋ ਸਕਦਾ ਹੈ? ਦੋ ਜਵਾਕ ਦੇ ਸਕੂਲੇ ਪੜ੍ਹਨ ਗਏ, ਫੱਟੀਆਂ ਨਾਲ ਲੜ ਪੈਣ ਪਿਆਰਿਓ, ਤੇ ਕਿਤੇ ਇੱਕ ਆਖੇ ਵੀ ਮੈਂ ਪਾਣੀ ਪੀ ਆਵਾਂ ਜਾ ਕੇ, ਜਾਂ ਮੇਰੀ ਫੱਟੀ ਟੁੱਟ ਗਈ, ਮੈਂ ਨਵੀਂ ਲੈ ਆਵਾਂ। ਕਦੀ ਵਾਕਾ ਹੁੰਦਾ ਇਹੋ ਜਿਹਾ? ਕਹਿਣ ਦਾ ਭਾਵ, ਜੰਗੇ ਮੈਦਾਨ ਦੇ ਵਿੱਚ ਜੂਝਣ ਵਾਸਤੇ ਜਿਸ ਵੇਲੇ ਯੋਧੇ ਨਿਕਲਦੇ ਨੇ ਪਿਆਰਿਓ, ਤਾਂ ਸ਼ਹੀਦ ਹੋ ਕੇ ਹੀ ਵਾਪਸ ਆਉਂਦੇ ਨੇ। ਇਸੇ ਤਰ੍ਹਾਂ ਹੀ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਆਪਣੇ ਕਰਤੱਵ ਵਿਖਾਏ ਤੇ ਬੜਿਆਂ ਮੁਗਲ ਹਕੂਮਤ ਦੇ ਆਹੂ ਲਾਹ ਕੇ ਤੇ ਆਪ ਸ਼ਹੀਦੀ ਪ੍ਰਾਪਤ ਕੀਤੀ ਤੇ ਨਾਲ ਦੇ ਸਿੰਘ ਵੀ ਸ਼ਹੀਦੀਆਂ ਪ੍ਰਾਪਤ ਕਰ ਗਏ। ਇਸੇ ਤਰ੍ਹਾਂ ਪਿਆਰਿਓ, ਸ਼ਾਮਾਂ ਤੱਕ ਇਹ ਜੰਗ ਚੱਲਦਾ ਰਿਹਾ ਔਰ ਸ਼ਾਮਾਂ ਤੱਕ ਗਿਣਤੀ ਦੇ ਸਿੰਘ ਰਹਿ ਗਏ, ਜਿਨ੍ਹਾਂ ਦੇ ਵਿੱਚ ਭਾਈ ਜੀਵਨ ਸਿੰਘ, ਜਿਹੜੇ ਕਿ ਸੀਸ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਭਾਈ ਸੰਗਤ ਸਿੰਘ ਰਹਿ ਗਏ, ਭਾਈ ਦਇਆ ਸਿੰਘ, ਮਾਨ ਸਿੰਘ ਜਿਹੜੇ ਪੰਜ ਪਿਆਰਿਆਂ ਚੋਂ ਸੀ, ਉਹ ਰਹਿ ਗਏ। ਸਾਹਿਬਜ਼ਾਦੇ ਸ਼ਹੀਦੀਆਂ ਪਾ ਗਏ ਨੇ। ਭਾਈ ਕਾਠਾ ਸਿੰਘ ਤੇ ਮਦਨ ਸਿੰਘ, ਇਹ ਵੀ ਸ਼ਾਮਾਂ ਤੱਕ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਤੇ ਅਖੀਰ ਨੂੰ ਸ਼ਾਮਾਂ ਨੂੰ ਪਿਆਰਿਓ, ਪੁਰਾਣੇ ਜ਼ਮਾਨੇ ਦਾ ਇਹ ਨਿਜ਼ਾਮ ਹੁੰਦਾ ਸੀ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੰਗ ਚੱਲਦੀ ਸੀ ਤੇ ਸ਼ਾਮਾਂ ਤੱਕ ਜਿਹੜੀ ਜੰਗ ਸੀ ਉਹ ਬੰਦ ਹੋ ਜਾਂਦੀ ਸੀ। ਅਗਲੇ ਦਿਨ ਨਵੇਂ ਸਿਰੇ ਤੋਂ ਫਿਰ ਜੰਗ ਸ਼ੁਰੂ ਹੁੰਦੀ ਸੀ। ਹੁਣ ਜੰਗ ਜਿਸ ਵੇਲੇ ਪਿਆਰਿਓ ਖਤਮ ਹੋ ਗਈ ਤੇ ਸਿੰਘਾਂ ਨੇ ਵਿਉਂਤਬੰਦੀ ਕੀਤੀ ਕਿ ਇਸ ਤਰੀਕੇ ਦੇ ਨਾਲ ਤਾਂ ਸਵੇਰੇ ਜਿਹੜੇ ਆਪਾਂ ਰਹਿ ਗਏ ਹਾਂ, ਕੋਈ ਦੋ ਚਾਰ ਆਪਾਂ ਵੀ ਸ਼ਹੀਦੀਆਂ ਪ੍ਰਾਪਤ ਕਰ ਜਾਵਾਂਗੇ, ਗੁਰੂ ਸਾਹਿਬ ਵੀ ਸ਼ਹੀਦੀ ਪ੍ਰਾਪਤ ਕਰ ਜਾਣਗੇ, ਤੇ ਕਿਸੇ ਤਰੀਕੇ ਆਪਾਂ ਹੋਵੇ ਨਾ ਤੇ ਗੁਰੂ ਅੱਗੇ ਬੇਨਤੀ ਕਰੀਏ ਕਿ ਤੁਸੀਂ ਇੱਥੋਂ ਨਿਕਲ ਜਾਓ। ਹੁਣ ਸਿੰਘਾਂ ਨੇ ਬੇਨਤੀ ਕੀਤੀ, ਗੁਰੂ ਸਾਹਿਬ ਇਹ ਗੱਲ ਨੂੰ ਨਹੀਂ ਮੰਨਦੇ। ਰਾਤ ਨੂੰ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਇਹ ਗੜੀ ਨੂੰ ਖਾਲੀ ਕਰਕੇ ਚਲੇ ਜਾਓ, ਬਾਕੀ ਅਸੀਂ ਜਾਣੀਏ ਸਾਡਾ ਕੰਮ। ਤੁਸੀਂ ਹੋਵੋਗੇ ਖਾਲਸਾ ਪੰਥ ਅੱਗੇ ਵਧ ਜਾਏਗਾ, ਸਾਜਿਆ ਜਾਵੇਗਾ, ਤੇ ਜੇ ਤੁਸੀਂ ਨਾ ਹੋਏ ਤੇ ਖਾਲਸਾ ਪੰਥ ਦਾ ਕੀ ਬਣੇਗਾ? ਸਤਿਗੁਰੂ ਇਸ ਗੱਲ ਨੂੰ ਨਹੀਂ ਮੰਨਦੇ। ਅਖੀਰ ਪੰਜ ਸਿੰਘ ਹੋ ਜਾਂਦੇ ਨੇ ਇਕੱਤਰ। ਪੰਜ ਸਿੰਘ ਇਕੱਤਰ ਹੋ ਕੇ ਤੇ ਗੁਰੂ ਸਾਹਿਬ ਨੇ ਕਿਉਂਕਿ ਫਰਮਾਨ ਜਾਰੀ ਕੀਤਾ ਸੀ ਨਾ, ਜਿੱਥੇ ਪੰਜ ਸਿੰਘ ਹੋਣਗੇ, ਅਰਦਾਸ ਬੇਨਤੀ ਕਰਨਗੇ, ਪਿਆਰਿਓ, ਉਹ ਅਰਦਾਸ ਮੇਰੇ ਸਿਰ ਮੱਥੇ ਹੋਵੇਗੀ, ਮੈਂ ਉਹਨਾਂ ਪੰਜਾਂ ਨੂੰ ਪਰਮੇਸ਼ਰ ਦਾ ਰੂਪ ਸਮਝਾਂਗਾ। ਤੇ ਫਿਰ ਪੰਜਾਂ ਸਿੰਘਾਂ ਨੇ ਅਰਦਾਸ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ, ਇੱਥੋਂ ਆਪ ਜੀ ਨੂੰ ਨਿਕਲਣਾ ਪਵੇਗਾ, ਇਹ ਸਾਡਾ ਹੁਕਮ ਹੈ। ਤੇ ਪਿਆਰਿਓ, ਸੰਗਰ ਸਿੰਘ ਨੂੰ ਕਲਗੀ ਤੋੜਾ ਸਜਾਇਆ ਜਾਂਦਾ ਹੈ, ਸੰਗਰ ਸਿੰਘ ਨੂੰ ਤਿਆਰ ਬਰ ਤਿਆਰ ਕੀਤਾ ਜਾਂਦਾ ਹੈ। ਭਾਈ ਜੀਵਨ ਸਿੰਘ ਵੀ ਤਿਆਰ ਬਰ ਤਿਆਰ ਨੇ ਤੇ ਇਹ ਜੰਗ ਲੜਨ ਵਾਸਤੇ। ਤੇ ਪਿਆਰਿਓ, ਜਿਸ ਵੇਲੇ ਫਿਰ ਸਤਿਗੁਰੂ ਮੰਨਦੇ ਨੇ ਨਾ ਇਸ ਗੱਲ ਨੂੰ ਕਿ ਅਸੀਂ ਜਾਵਾਂਗੇ ਤੇ ਭਾਈ ਇੱਥੋਂ ਤਾੜੀ ਮਾਰ ਕੇ ਜਾਵਾਂਗੇ, ਦੱਸ ਕੇ ਜਾਵਾਂਗੇ ਦੁਸ਼ਮਣ ਨੂੰ। 10 ਲੱਖ ਦਾ ਘੇਰਾ ਹੋਵੇ ਪਿਆਰਿਓ, ਕੋਈ ਐਸਾ ਪਿਤਾ ਆਪਣੇ ਪੁੱਤਰ ਵਾਰ ਕੇ, ਕੋਈ ਐਸਾ ਯੋਧਾ ਆਪਣੇ ਸਿੰਘ ਸ਼ਹੀਦ ਕਰਾ ਕੇ ਤੇ ਕਹਵੇ ਕਿ ਮੈਂ ਦੁਸ਼ਮਣ ਨੂੰ ਦੱਸ ਕੇ ਨਿਕਲਾਂਗਾ, ਬੜੀ ਵੱਡੀ ਗੱਲ ਹੈ। ਸੋ ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਜੀ ਪਿਆਰਿਓ, ਰਾਤ ਦੇ ਸਮੇਂ ਇਹ ਰਣਨੀਤੀ ਬਣ ਗਈ ਸੀ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ
ਤੇ ਪਿਆਰੇ, ਇਸ ਤਰੀਕੇ ਦੇ ਨਾਲ ਆਪਾਂ ਇੱਥੋਂ ਨਿਕਲਣਾ ਹੈ ਕਿ ਸਵੇਰੇ ਆਪਾਂ ਜਿਸ ਜਗ੍ਹਾ ਤੇ ਮਿਲਣਾ ਹੈ, ਉਹ ਜਗ੍ਹਾ ਮਿੱਥੀ ਆ ਗਈ। ਔਰ ਇੱਥੋਂ ਰਾਤ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜਿਸ ਵੇਲੇ ਤਾੜੀ ਮਾਰ ਕੇ ਗੜੀ ਦੇ ਵਿੱਚੋਂ ਪਿਆਰਿਓ ਨਿਕਲਦੇ ਨੇ ਤੇ ਤਲਵਾਰਾਂ ਸੂਧ ਕੇ ਤੇ ਜਦੋਂ ਦੁਸ਼ਮਣਾਂ ਦੇ ਝੁੰਡ ਦੇ ਵਿੱਚ ਜਾਂਦੇ ਨੇ, ਫਿਰ ਦੁਸ਼ਮਣ ਜਿਹੜੇ ਨੇ ਜੈਕਾਰਿਆਂ ਦੀ ਆਵਾਜ਼ ਸੁਣ ਕੇ ਉੱਭੜ ਵਾਏ ਉੱਠਦੇ ਨੇ, ਆਪੋ ਆਪਣੇ ਦੇ ਵਿੱਚ ਵੱਢ ਫੱਟ ਕਰਕੇ ਪਿਆਰਿਓ ਸਾਰੇ ਉਹ ਬਹੁਤ ਜ਼ਿਆਦਾ ਫੌਜ ਆਪਣਾ ਖਾਤਮਾ ਮੁਗਲਾਂ ਦੀ ਉਹ ਆਪ ਕਰ ਲੈਂਦੀ ਹੈ। ਇਸ ਤੋਂ ਅਗਲਾ ਇਤਿਹਾਸ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਆਪ ਜੀ ਨਾਲ ਕੱਲ੍ਹ ਨੂੰ ਸਾਂਝਾ ਕਰਾਂਗੇ। ਆਓ ਇੱਥੇ ਸਮਾਪਤੀਆਂ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।